ਕਈ ਵਾਰੀ ਐਦਾਂ ਵੀ ਹੁੰਦਾ ਹੈ ਕਿ ਲੋਕਾਂ ਨੂੰ ਜਿੰਦਾ ਹੀ ਜਲਾ ਦਿੱਤਾ ਜਾਂਦਾ। ਇੱਕ ਜੀ, ਇੱਕ Bite of Living Dead documentary ਹੈ ਇਹਦੇ ਉੱਤੇ ਹੀ, ਤੇ ਉਹਦੇ ਵਿੱਚ ਇੱਕ ਦਸ ਬਾਰਾਂ ਸਾਲ ਦੀ ਬੱਚੀ ਹੈ ਜਿਹਨੂੰ ਡਾਕਟਰ ਡੈੱਡ ਡਿਕਲੇਅਰ ਕਰ ਦਿੰਦਾ, ਕਿਉਂਕਿ ਜਿਹੜੇ ਉਹਦੇ ਵਾਈਟਲਸ ਹੈਗੇ ਨੇ, ਯਾਨੀ ਜਿਹੜਾ ਸਾਡਾ ਪਲਸ ਰੇਟ ਹੈ ਜਾਂ ਕੁਛ ਹੈਗਾ ਹਨਾ, ਠੀਕ, ਉਹ ਇੰਨੇ ਕੁ ਫੀਬਲ ਹੋ ਗਏ, ਇੰਨੇ ਕੁ ਘਟ ਗਏ ਕਿ ਉਹਨਾਂ ਨੂੰ ਡਾਇਗਨੋਸ ਨਹੀਂ ਕੀਤਾ ਜਾ ਰਿਹਾ, ਪਰ ਬੰਦਾ ਜਿਹੜਾ ਹੈਗਾ ਜਾਂ ਬੱਚੀ ਜੀਵਿਤ ਸੀਗੀ ਉਹ।
ਜਿੰਦਾ ਜਲਾ ਦਿੱਤਾ ਜਾਂਦਾ ਲੋਕਾਂ
ਤੇ ਉੱਥੇ ਡਾਕਟਰ ਨੇ ਕਹਿ ਦਿੱਤਾ ਕਿ ਇਹਦਾ ਤਾਂ ਜੀ ਅੰਤਿਮ ਸੰਸਕਾਰ ਦੀ ਤਿਆਰੀਆਂ ਕਰੋ, ਬਟ ਉਹ ਅੰਦਰੋਂ ਇਹ ਬੋਲ ਰਹੀ ਹੈ ਕਿ ਮੈਂ ਜ਼ਿੰਦਾ ਹਾਂ ਪਾਪਾ, ਮੈਂ ਜ਼ਿੰਦਾ, ਪਰ ਉਹ ਐਕਸਪ੍ਰੈਸ ਨਹੀਂ ਕਰ ਸਕਦੀ ਕਿਉਂਕਿ ਉਹ ਲਕਵਾ ਜਿਹੜਾ ਹੈ ਸਰੀਰ ਨੂੰ ਉਹਦੇ ਹੋ ਚੁੱਕਿਆ। ਉਹ ਬੋਲਣਾ ਚਾਹੁੰਦੀ ਹੈ ਬਟ ਉਹ ਬੋਲ ਨਹੀਂ ਸਕਦੀ ਹੈਗੀ। ਫਿਰ ਉੱਥੇ ਉਹਨਾਂ ਨੂੰ ਕੋਈ ਹੋਰ ਡਾਕਟਰ ਦੀ ਸੁਜੈਸ਼ਨ ਦਿੰਦਾ, ਕੋਈ ਬੰਦਾ ਮਿਲ ਜਾਂਦਾ, ਉਹ ਕਹਿੰਦਾ ਕਿ ਤੁਸੀਂ ਇਹਨੂੰ ਫਲਾਣੇ ਡਾਕਟਰ ਤੇ ਲੈ ਕੇ ਜਾਓ। ਜਦੋਂ ਉਸ ਡਾਕਟਰ ਤੇ ਲੈ ਕੇ ਜਾਂਦੇ ਹੈ, ਉਹ ਪਛਾਣ ਲੈਂਦਾ ਕਿਉਂਕਿ ਉਹਦੇ ਕੋਲ ਐਕਸਪੀਰੀਅੰਸ ਸੀਗਾ ਕਿ ਇਹ ਇਹਨੂੰ ਆਹ ਸੱਪ ਦੀ ਬਾਈਟ ਹੋਈ ਹੈ, ਤੇ ਉਹ ਇਲਾਜ ਸ਼ੁਰੂ ਕਰ ਦਿੰਦਾ ਤੇ ਉਹ ਸਰਵਾਈਵ ਕਰ ਜਾਂਦੀ ਹੈ। ਹੁਣ ਇੱਦਾਂ ਦੇ ਬਹੁਤ ਸਾਰੇ ਕੇਸਿਸ ਇੱਦਾਂ ਦੇ ਹੈ ਜਿਹਦੇ ਵਿੱਚ ਬਿਲਕੁਲ ਮਤਲਬ ਬੰਦਾ ਨੀਅਰ ਟੂ ਡੈਥ ਹੁੰਦਾ ਤੇ ਉਹਨੂੰ ਡੈੱਡ ਡਿਕਲੇਅਰ ਕਰ ਦਿੱਤਾ ਜਾਂਦਾ, ਟਰੀਟਮੈਂਟ ਨਹੀਂ ਦਿੱਤਾ ਜਾਂਦਾ ਤੇ ਉਹਨਾਂ ਨੂੰ ਫਿਰ ਜਿੰਦਾ ਹੀ ਸੌਰਟ ਆਫ ਜਲਾ ਦਿੱਤਾ ਜਾਂਦਾ। ਜਿੰਦਾ ਇਸ ਕਰਕੇ ਕਿਉਂਕਿ ਉਹ ਪੇਨ ਮਹਿਸੂਸ ਕਰ ਸਕਦੇ ਨੇ ਪਰ ਉਹ ਐਕਸਪ੍ਰੈਸ ਨਹੀਂ ਕਰ ਸਕਦੇ।
ਸਰੀਰ ਜਲਦਾ ਹੁੰਦਾ ਤੇ ਉਹਨਾਂ ਨੂੰ ਉਸ ਸਮੇਂ ਪੇਨ ਉਸੇ ਤਰੀਕੇ ਨਾਲ ਹੋਏਗੀ
ਪੇਨ ਹੋਏਗੀ, ਹੋਏਗੀ ਪੇਨ।
ਇਹ ਕੇਸਿਸ ਆਮ ਹੁੰਦੇ ਆ?
ਇਹ ਕਰੇਟ ਦੀ ਜਿਹੜੀ ਬਾਈਟ ਹੈਗੀ ਆ ਉਹਦੇ ਵਿੱਚ ਹੁੰਦੇ ਆ, ਜਾਂ ਹੋਰ ਮਤਲਬ ਜੇ ਨਿਊਰੋ ਪੈਰਾਲਾਈਸਿਸ ਹੋ ਗਿਆ ਜਿਹ 'ਚ ਤੁਸੀਂ ਰਿਸਪੌਂਡ ਨਹੀਂ ਕਰ ਸਕਦੇ, ਤੁਸੀਂ ਦੱਸ ਨਹੀਂ ਸਕਦੇ, ਤੁਸੀਂ ਫੀਲ ਸਾਰਾ ਕੁਝ ਕਰ ਸਕਦੇ, ਜਿੱਦਾਂ ਕੋਮਾ ਦੇ ਵਿੱਚ ਲੋਕ ਪਏ ਹੁੰਦੇ ਨੇ।
ਪਰ ਹਾਰਟ ਬੀਟ ਚਲਦੀ ਹੁੰਦੀ ਹੈ ਉਦੋਂ ਕਿ ਨਹੀਂ?
ਉਹ ਇੰਨੀ ਕੁ ਜ਼ਿਆਦਾ ਫੀਬਲ ਹੋ ਜਾਂਦੀ ਹੈ ਕਿ ਉਹਨੂੰ ਘਟ ਜਾਂਦੀ ਹੈ ਕਿ ਉਹਨੂੰ ਮੈਜ਼ਰ ਕਰਨਾ ਉਹ ਔਖਾ ਹੋ ਜਾਂਦਾ।
ਸੈਂਸ ਨਹੀਂ ਮੈਜ਼ਰ ਕਰਨਾ ਹੂੰ
ਤੇ ਜੇ ਉਹਦੇ ਵਿੱਚ ਨੈਗਲੀ ਮਤਲਬ ਅਣਗਹਿਲੀ ਹੋ ਜਾਵੇ ਤਾਂ ਫਿਰ ਪੇਸ਼ੈਂਟ ਨੂੰ ਤੁਸੀਂ ਐਦਾਂ ਦੀ ਸਟੇਜ ਦੇ ਵਿੱਚ ਦੇਖ ਸਕਦੇ ਹੋ।
ਤੇ ਇਹ ਸੱਪ ਹੁੰਦਾ ਕਿਸ ਤਰੀਕੇ ਨਾਲ? ਕਿਉਂਕਿ ਕੋਬਰੇ ਬਾਰੇ ਲੋਕਾਂ ਨੂੰ ਪਤਾ ਹੈ, ਜੇ ਰਸਲ ਵਾਈਪਰ ਦੀ ਗੱਲ ਕਰੀਏ ਉਹਨਾਂ ਦੇ ਬਾਰੇ ਵੀ ਲੋਕਾਂ ਨੇ ਕਿਸੇ ਤਰੀਕੇ, ਕਿਸੇ ਨੇ ਡਿਸਕਵਰੀ 'ਚ ਦੇਖਿਆ, ਕਿਸੇ ਨੇ ਕਿਸ ਪ੍ਰਕਾਰ ਨਾਲ ਦੇਖਿਆ। ਇਹ ਕ੍ਰੀਏਟ ਜਿਹੜਾ ਤੁਸੀਂ ਸੱਪ ਕਹਿ ਰਹੇ ਹੋ, ਇਹ ਕਿੱਦਾਂ ਦਾ ਦਿਖਦਾ ਹੈ, ਇਹਦੇ ਬਾਰੇ ਕੁਝ ਪਤਾ ਹੈ?
ਆ ਦੇਖੋ, ਇਹਦਾ ਜਿਹੜਾ ਮੂੰਹ ਹੈਗਾ ਉਹ ਕੋਈ ਜ਼ਿਆਦਾ ਅਲੱਗ ਸ਼ੇਪ ਦਾ ਨਹੀਂ ਹੋਏਗਾ, ਸਰੀਰ ਦੇ ਨਾਲ ਦਾ ਹੀ ਹੋਏਗਾ। ਤੇ ਔਰ ਇਹ ਜ਼ਿਆਦਾਤਰ ਬਲੈਕ, ਪਰ ਉਸ ਤੋਂ ਹਲਕੇ ਸ਼ੇਡ ਵੀ ਹੁੰਦੇ ਆ, ਬਰਾਊਨ ਵੱਲ ਵੀ ਹੋ ਸਕਦਾ, ਬਲੈਕ ਤੋਂ ਬਰਾਊਨ ਦੇ ਵਿੱਚ ਹੁੰਦਾ। ਤੇ ਇਹਦੀ ਬਾਡੀ ਦੇ ਉੱਤੇ ਧਾਰੀਆਂ ਕਹਿ ਲਓ, ਧਾਰੀਆਂ ਨਹੀਂ ਕਹਿ ਸਕਦੇ, ਬੈਂਡਸ ਕਹਿ ਸਕਦੇ ਹਾਂ ਆਪਾਂ, ਸਾਰੇ ਸਰੀਰ ਦੇ ਉੱਤੇ ਇੱਦਾਂ ਕਤਾਰ ਦੇ ਵਿੱਚ ਬੈਂਡਸ ਹੁੰਦੇ ਨੇ।
ਹੂੰ
ਤੇ ਇਹ ਮਤਲਬ ਇਹਦੀ ਇੱਦਾਂ ਦੀ ਪਛਾਣ ਹੈਗੀ ਆ। ਤੇ ਇਹ ਰਾਤ ਨੂੰ ਨਿਕਲਣ ਵਾਲਾ ਸੱਪ ਹੈ।
ਹੂੰ।
ਇਹਨੇ ਦਿਨ ਦੇ ਵਿੱਚ ਤੁਹਾਨੂੰ ਇੱਦਾਂ ਨਹੀਂ ਟੱਕਰਨਾ। ਉਹ ਅਲੱਗ ਗੱਲ ਹੈ ਕਿ ਅਸੀਂ ਕੋਈ ਸਮਾਨ ਹਟਾ ਰਹੇ ਹਾਂ, ਉਹਦੇ ਪਿੱਛੇ ਸਾਨੂੰ ਮਿਲ ਗਿਆ, ਉਹ ਹੋਰ ਗੱਲ ਆ। ਪਰ ਇਹਦੀ ਜਿਹੜੀ ਐਕਟੀਵਿਟੀ ਹੈ, ਉਹ ਰਾਤ ਦੀ ਹੈ।
ਹੂੰ
ਤੇ ਇਹ ਰਾਤ ਨੂੰ ਨਿਕਲਦਾ ਹੈ ਤੇ ਫਿਰ ਜਾਂ ਕਿਸੇ ਦਾ ਪੈਰ ਪੈ ਗਿਆ ਜਾਂ ਕਿਸੇ ਦਾ ਹੱਥ ਲੱਗ ਗਿਆ ਅਚਾਨਕ, ਜਾਂ ਫਿਰ ਮਤਲਬ ਜ਼ਿਆਦਾਤਰ ਕੇਸ ਤਾਂ ਇਹੀ ਆਉਂਦੇ ਆ ਕਿ ਬਿਸਤਰੇ ਦੇ ਵਿੱਚ ਐਂਟਰ ਕਰ ਜਾਂਦਾ।
ਅ, ਕਈ ਵਾਰੀ ਲੋਕੀ ਜਿਹੜੇ ਨੇ, ਤੁਸੀਂ ਕਿਹਾ ਵੀ ਰਾਤੀ ਬੰਦਾ ਸੁੱਤਾ ਹੀ ਰਹਿ ਜਾਂਦਾ।
ਹੂੰ
ਬੜੇ ਕੇਸਿਸ ਹੁੰਦੇ ਆ, ਬੜਾ ਚੰਗਾ ਭਲਾ ਬੰਦਾ ਹੁੰਦਾ ਹੈ, ਉਹ ਸੌਂਦਾ ਰਾਤੀ ਤੇ ਸਵੇਰੇ ਉੱਠਦਾ ਨਹੀਂ।
ਹੂੰ
ਮਤਲਬ ਇਹੋ ਜਿਹੇ ਕੇਸਿਸ ਹੁੰਦੇ ਨੇ ਤੇ ਬੰਦੇ ਨੂੰ ਪਤਾ ਵੀ ਨਹੀਂ ਲੱਗਦਾ ਵੀ ਮੈਨੂੰ ਸਨੇਕ ਨੇ ਬਾਈਟ ਕੀਤਾ। ਮਤਲਬ ਨਾਲ ਦੇ ਬੰਦੇ ਨੂੰ ਪਤਾ ਨਹੀਂ ਲੱਗਦਾ ਵੀ ਇਹਨੂੰ ਸਨੇਕ ਨੇ ਬਾਈਟ ਕੀਤਾ ਹੋ ਸਕਦਾ, ਇਹ ਤਾਂ ਹੀ ਸੁੱਤਾ ਰਹਿ ਗਿਆ।
ਇਦਾਂ ਦੇ ਕੇਸ ਹੈਗੇ ਆ। ਇੱਕ ਕੇਸ ਇਦਾਂ ਦਾ ਵੀ ਸੀ ਜਿਹਦੇ ਵਿੱਚ ਉਹਨਾਂ ਨੂੰ ਇਹ ਨਹੀਂ ਪਤਾ ਸੀ ਸਨੇਕ ਬਾਈਟ ਹੋਈ ਆ, ਪਰ ਉਹ ਬੰਦੇ ਦੀ ਤਬੀਅਤ ਖਰਾਬ ਹੋਣ ਲੱਗ ਗਈ ਸੀ।
ਹੂੰ
ਫਿਰ ਉਹਨੂੰ ਜਦ ਫੋਰਟਿਸ ਹਸਪੀਟਲ ਲੈ ਗਏ ਤਾਂ ਉੱਥੇ ਪਹਿਲਾਂ ਤਾਂ ਡਾਕਟਰਸ ਵੀ ਕਨਫਿਊਜ਼ਡ ਸੀਗੇ ਕਿ ਇਹਨੂੰ ਹੋ ਕੀ ਰਿਹਾ। ਉਹਨਾਂ ਨੂੰ ਕੋਈ ਅ, ਰਾਹ ਨਹੀਂ ਲੱਭ ਰਿਹਾ ਸੀਗਾ। Then in the and ਇੱਕ ਡਾਕਟਰ ਦੇ ਮਨ ਦੇ ਵਿੱਚੋਂ ਆਇਆ ਕਿ ਅ, ਕਿ ਇਹਨਾਂ ਸਨੇਕ ਬਾਈਟ ਦਾ ਕਿਉਂ ਨਹੀਂ ਆਪਾਂ ਚੈੱਕ ਕਰਦੇ ਕਿ ਉਹ ਉਹਦੇ ਦਾ ਨਹੀਂ ਸਨੇਕ ਬਾਈਟ ਤਾਂ ਨਹੀਂ ਹੋਈ ਹੈਗੀ। ਤੇ ਜਦ ਉਹਨਾਂ ਨੇ ਉਹ ਟੈਸਟ ਵਗੈਰਾ ਜਾਂ ਡਾਇਗਨੋਸ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੂੰ ਪਤਾ ਲੱਗ ਗਿਆ ਤੇ ਫਿਰ ਉਹਨਾਂ ਨੇ ਉਹ ਮੈਡੀਕੇਸ਼ਨਸ ਜਾਂ ਜੋ ਵੀ ਉਹਨਾਂ ਨੇ ਟ੍ਰੀਟਮੈਂਟ ਸ਼ੁਰੂ ਕਰਨਾ ਸੀ ਕੀਤਾ। ਉਹ ਟ੍ਰੀਟਮੈਂਟ ਤੋਂ ਬਾਅਦ ਉਹ ਰਿਕਵਰ ਹੋ ਗਿਆ ਪੇਸ਼ੈਂਟ। ਅਦਰਵਾਈਜ਼ ਜੇ ਨਾ ਪਤਾ ਲੱਗਦਾ ਤਾਂ ਉਹ ਇਦਾਂ ਹੀ ਹਸਪੀਟਲ ਦੇ ਵਿੱਚ ਵੀ ਦਮ ਤੋੜ ਦਿੰਦਾ, ਕਿਉਂਕਿ ਜਦ ਡਾਕਟਰ ਨੂੰ ਪਤਾ ਹੀ ਨਹੀਂ ਹੈ ਸਨੇਕ ਬਾਈਟ ਹੋਈ ਹੈ ਤਾਂ ਉਹ ਕਿੱਦਾਂ ਟ੍ਰੀਟਮੈਂਟ ਸ਼ੁਰੂ ਕਰੇ?
ਫਸਟ ਏਡ ਕੀ ਦਿੱਤੀ ਜਾ ਸਕਦੀ ਹੈ? ਮੈਂ ਕਹਿੰਦਾ ਵੀ ਜੇ ਸਾਡਾ ਕੋਈ ਪੋਡਕਾਸਟ ਦੇਖ ਰਿਹਾ, ਮੇਰੀ ਇੱਕ ਆਦਤ ਹੁੰਦੀ ਹੈ ਵੀ ਲੋਕੀ ਇਨਫੋਰਮੇਸ਼ਨ ਅਸਲ 'ਚ ਲੈ ਕੇ ਜਾਣ।
ਜੀ।
ਫਸਟ ਏਡ ਕੀ ਦਿੱਤੀ ਜਾ ਸਕਦੀ ਹੈ? ਬੰਦਾ ਘਰੇ ਬੈਠਾ ਕੀ ਫਸਟ ਏਡ ਦੇ ਸਕਦਾ?
ਦੇਖੋ, ਫਸਟ ਏਡ ਇਹਦੇ ਵਿੱਚ ਕੁਝ ਖਾਸ ਜ਼ਿਆਦਾ ਨਹੀਂ ਹੁੰਦੀ। ਅ, ਇੱਕ ਜਿੱਦਾਂ ਪਹਿਲਾਂ ਰੱਸੀ ਵੀ ਬੰਨਣ ਦੀ ਜਾਂ ਕੋਈ ਕੱਪੜਾ ਬੰਨਣ ਦੀ
ਕੱਪੜਾ ਬੰਨਣ ਦੀ, ਹਾਂ, ਵੀ ਖੂਨ ਰੋਕਣ ਵਾਸਤੇ।
ਹਾਂ, ਰੀਤ ਹੁੰਦੀ ਸੀ, ਹੈਗੀ ਆ ਸਾਡੇ ਹਲੇ ਵੀ। ਤੇ ਉਹਦੇ ਵਿੱਚ ਕੀ ਆ, ਉਹ 'ਚ ਇੱਕ ਥੋੜੀ ਜਿਹੀ ਚੇਂਜ ਆਈ ਆ। ਹੁਣ ਜਿਹੜੇ ਡਾਕਟਰਸ ਹੈਗੇ ਉਹ ਇਹ ਕਹਿੰਦੇ ਨੇ ਕਿ ਮੰਨ ਕੇ ਚਲੋ ਜੇ ਗੂਠੇ ਦੇ ਉੱਤੇ ਬਾਈਟ ਹੋਇਆ ਤਾਂ ਗੂਠੇ ਤੋਂ ਲੈ ਕੇ ਤੁਸੀਂ ਉੱਪਰ ਤੱਕ, ਬਾਂਹ ਤੱਕ ਇੱਕ ਇੱਕ ਮੀਟਰ ਲੰਬੀ, ਚਾਰ ਕੁ ਇੰਚ ਚੌੜੀ ਕੱਪੜੇ ਦੀ ਪੱਟੀ ਹੋਵੇ ਜਾਂ ਗਰਮ ਪੱਟੀ ਹੋਵੇ, ਉਹ ਤੁਸੀਂ ਲਪੇਟ ਦੇਣੀ ਹੈ।
ਹੂੰ
ਠੀਕ ਹੈ, ਤੇ ਉਹਨੂੰ ਜੇ ਤੁਸੀਂ ਟਾਈਟ ਵੀ ਲਪੇਟਣ ਦੀ ਕੋਸ਼ਿਸ਼ ਕਰੋਗੇ, ਉਹ ਇੰਨੀ ਟਾਈਟ ਨਹੀਂ ਹੋਏਗੀ ਜਿੰਨੀ ਕੁ ਉਹ ਰੱਸੀ ਹੋ ਜਾਂਦੀ ਹੈ।
ਹੂੰ
ਤੇ ਉਸ ਤੋਂ ਬਾਅਦ ਤੁਸੀਂ ਕੁਝ ਨਹੀਂ ਕਰਨਾ, ਪੇਸ਼ੈਂਟ ਨੂੰ ਸ਼ਾਂਤ ਰੱਖਣਾ, ਉਹਨੂੰ ਭੱਜ ਨੱਠ ਨਹੀਂ ਕਰਨ ਦੇਣੀ ਹੈਗੀ। ਤੇ ਜੇ ਮਤਲਬ ਅ, ਤੁਸੀਂ ਉਹਨੂੰ ਟਰੈਵਲਿੰਗ ਕਰਾ ਰਹੇ ਹੋ ਤਾਂ ਉਹਨੂੰ ਲਟਾਉਣਾ ਤਾਂ ਇੱਕ ਸਾਈਡ ਨੂੰ ਲਟਾਉਣਾ ਤਾਂ ਕਿ ਜੇ ਉਹਦੇ ਮੂੰਹ ਦੇ ਵਿੱਚ ਝੱਗ ਬਣੇ, ਆਪਾਂ ਦੇਖਦੇ ਹਾਂ ਕਿ ਉਹ ਮੂੰਹ ਦੇ ਵਿੱਚ ਝੱਗ ਬਣਨੀ ਹਾਂ, ਸ਼ੁਰੂ ਹੋ ਜਾਂਦੀ ਹੈ।
ਹੂੰ ਮੂੰਹ ਦੇ ਝੱਗ ਬਣਦੀ।
ਉਹ ਜੇ ਸਿੱਧਾ ਪੇਸ਼ੈਂਟ ਲੇਟਿਆ ਹੋਏਗਾ ਤਾਂ ਉਹਦੇ ਇੱਥੇ ਜਾ ਕੇ ਉਹ ਬਲੌਕੇਜ ਕਰਨ ਲੱਗ ਜਾਂਦੀ ਹੈ ਗਲੇ ਦੇ ਵਿੱਚ, ਤਾਂ ਉਹਨੂੰ ਸਾਹ ਲੈਣ ਦੇ ਵਿੱਚ ਦਿੱਕਤ ਹੋਣ ਲੱਗ ਜਾਂਦੀ ਹੈ। ਉਹ ਝੱਗ ਜਿਹੜੀ ਹੈਗੀ ਹੈ ਡਰੇਨ ਹੋ ਜਾਵੇ ਬਾਹਰ, ਇਸ ਕਰਕੇ ਉਹਨੂੰ ਟੇਢਾ ਲਟਾਇਆ ਜਾਂਦਾ।
ਤੇ ਇੱਕ ਪਾਸੇ ਨੂੰ ਲਟਾਇਆ ਜਾਂਦਾ। ਫਿਰ ਉਸ ਤੋਂ ਬਾਅਦ ਮਤਲਬ ਉਹਨਾਂ ਕੁ ਕਰਕੇ ਉਹਨੂੰ ਹਸਪੀਟਲ ਵੱਲ ਲੈ ਕੇ ਜਾਣਾ ਔਰ ਉਸ ਹਸਪੀਟਲ ਵੱਲ ਲੈ ਕੇ ਜਾਣਾ ਜਿੱਥੇ ਸਨੇਕ ਬਾਈਟ ਦੇ ਕੇਸਿਸ ਆਉਂਦੇ ਨੇ, ਕਿਉਂਕਿ ਬੁਕਿਸ਼ ਨੌਲੇਜ ਕੁਝ ਹੋਰ ਹੁੰਦੀ ਹੈ, ਕਿਤਾਬਾਂ ਦੀ ਨੌਲੇਜ ਕੁਝ ਹੋਰ ਹੁੰਦੀ ਹੈ।
ਹੂੰ
ਜਿਹੜਾ ਡਾਕਟਰ ਸਨੇਕ ਬਾਈਟ ਦੇ ਕੇਸਿਸ ਨੂੰ ਟਰੀਟ ਕਰਦਾ ਹੈ, ਉਹੀ ਉਸ ਚੀਜ਼ ਦਾ ਮਾਹਰ ਹੋਏਗਾ, ਉਹੀ ਵਧੀਆ ਟਰੀਟਮੈਂਟ ਕਰ ਪਾਏਗਾ।
ਹੂੰ ਹੂੰ ਤਾਂ ਸਨੇਕ ਬਾਈਟ ਦੇ ਕੇਸਿਸ ਇੰਨੇ ਵੱਧਦੇ ਕਿਉਂ ਜਾ ਰਹੇ ਆ? ਮਤਲਬ ਮੈਂ ਜੇ ਪਿਛਲੇ ਦਸ ਸਾਲਾਂ ਦੀ ਗੱਲ ਕਰਾਂ ਤੇ ਪਹਿਲਾਂ ਇੰਨੇ ਨਹੀਂ ਕੇਸਿਸ ਨਜ਼ਰ ਆਉਂਦੇ ਸੀ।
ਹੂੰ
ਜ਼ਰੂਰ ਪਹਿਲਾਂ ਜਿਹੜੇ ਆ ਉਹ ਖੇਤ ਖੁੱਲੇ ਹੁੰਦੇ ਸੀ, ਇੰਨੀਆਂ ਕੋਠੀਆਂ ਵੀ ਨਹੀਂ ਹੁੰਦੀਆਂ ਸੀ। ਹੁਣ ਤਾਂ ਅਸੀਂ ਅ, ਕੋਠੀਆਂ ਬਣ ਗਈਆਂ, ਟਾਈਲਾਂ ਲੱਗ ਗਈਆਂ, ਤੇ ਇੰਨੇ ਸਨੇਕ ਸਨੇਕ ਬਾਈਟਸ ਕਿਉਂ ਹੋਣ ਲੱਗ ਗਏ?
ਦੇਖੋ, ਅਹ, ਇੱਕ ਤਾਂ ਇਹ ਹੈ ਕਿ ਹੁਣ ਸੋਸ਼ਲ ਮੀਡੀਆ ਦੀ ਕਾਫੀ ਕਵਰੇਜ ਹੈਗੀ ਆ, ਠੀਕ ਹੈ, ਉਹਦਾ ਵੀ ਫਰਕ ਹੈ ਕਿ ਸਾਨੂੰ ਪਤਾ ਲੱਗ ਜਾਂਦਾ ਕਿ ਸਨੇਕ ਬਾਈਟ ਹੋਈ ਹੈ ਕਿਸੇ ਨੂੰ।
ਹੂੰ
ਤੇ ਦੂਸਰੀ ਗੱਲ ਇਹ ਹੈ ਕਿ ਜਿੱਦਾਂ ਜਿੱਦਾਂ ਅਸੀਂ ਲੈਂਡ ਨੂੰ ਕਵਰ ਕਰਦੇ ਜਾਂਦੇ ਆ, ਅਸੀਂ ਜੰਗਲੀ ਜਾਨਵਰ ਹੋਣ ਜਾਂ ਸੱਪ ਹੋਣ, ਉਹਨਾਂ ਦਾ ਏਰੀਆ ਕਵਰ ਦੱਬਦੇ ਜਾ ਰਹੇ ਹਾਂ ਇੱਕ ਤਰੀਕੇ ਦੇ ਨਾਲ, ਕਿਉਂਕਿ ਉਹ ਐਗਜ਼ਿਸਟੈਂਟ ਤਾਂ ਉੱਥੇ ਹੈਗੇ ਆ, ਰਹਿ ਰਹੇ ਆ, ਤੇ ਫਿਰ ਉਹਨਾਂ ਦੇ ਨਾਲ ਸਾਡਾ ਜਿਹੜਾ ਟਕਰਾਅ ਹੈਗਾ ਉਹ ਵੱਧਦਾ ਜਾ ਰਿਹਾ ਦਿਨ ਪਰ ਦਿਨ।
ਹੂੰ ਦਿਨ
ਸਾ ਮਤਲਬ ਸਪੇਸ ਦੇ ਕਰਕੇ ਸਾਡੀ ਉਹਨਾਂ ਨਾਲ ਲੜਾਈ ਹੋ ਰਹੀ ਹੈ ਇੱਕ ਤਰੀਕੇ ਨਾਲ। ਉਹ ਹੁਣ ਜਿੱਥੇ ਹੁਣ ਅਸੀਂ ਅੱਜ ਬੈਠੇ ਹਾਂ, ਉੱਥੇ ਕ- ਕਦ- ਪਹਿਲਾਂ ਖਾਲੀ ਪਲਾਟ ਸੀ, ਫਿਰ ਖੇਤ ਹੁੰਦੇ ਹੋਣਗੇ, ਫਿਰ ਉਸ ਤੋਂ ਪਹਿਲਾਂ ਇੱਕ ਜੰਗਲੀ ਇਨਵਾਇਰਨਮੈਂਟ ਹੁੰਦਾ ਹੋਏਗਾ, ਹਨਾ? ਤੇ ਹੁਣ ਉੱਥੇ ਕੁਝ ਸੱਪ ਜਿਹੜੇ ਹੈਗੇ ਬਚ ਜਾਂਦੇ ਨੇ ਤੇ ਉਹ ਆਸੇ-ਪਾਸੇ ਰਹਿਣਾ ਸ਼ੁਰੂ ਕਰ ਦਿੰਦੇ ਨੇ ਤੇ ਉਹ ਸਮਹਾਉ ਸਾਡੇ ਪ੍ਰਾਪਰਟੀ ਦੇ ਵਿੱਚ ਆ ਜਾਂਦੇ ਨੇ ਤੇ ਇਦਾਂ ਕਰਕੇ ਕਨਫਲਿਕਟ ਜਿਹੜਾ ਹੈਗਾ ਵੱਧ ਰਿਹਾ ਹੈ। ਬਾਕੀ ਅ, ਇਹ ਵੀ ਹੈ ਕਿ ਮਤਲਬ ਜਿਹੜਾ ਇੰਡੀਆ ਹੈਗਾ, ਇੰਡੀਆ ਦੇ ਵਿੱਚ ਅ, ਆਪਾਂ ਜੇ ਗੱਲ ਕਰੀਏ, ਇੰਡੀਆ ਇੱਕ ਇੱਦਾਂ ਦੀ ਕੰਟਰੀ ਆ ਜਿੱਥੇ ਸਭ ਤੋਂ ਜ਼ਿਆਦਾ ਸੱਪ ਦੇ ਡੰਗ ਨਾਲ ਲੋਕ ਮਰਦੇ ਨੇ।
ਇੰਡੀਆ ਦੇ ਵਿੱਚ ਸਭ ਤੋਂ ਜ਼ਿਆਦਾ?
ਇੰਡੀਆ ਦੇ ਵਿੱਚ ਸਭ ਤੋਂ ਜ਼ਿਆਦਾ।
ਕਿੰਨੇ ਈਅਰਲੀ ਜੇ ਗੱਲ
ਡਾਕੂਮੈਂਟਡ ਹੈਗੇ ਨੇ ਅਠਵੰਜਾ ਹਜ਼ਾਰ ਸਾਲ ਦੇ ਵਿੱਚ।
ਸਾਲ ਦੇ ਵਿੱਚ।
ਸਾਲ ਦੇ ਵਿੱਚ ਅਠਵੰਜਾ ਹਜ਼ਾਰ ਲੋਕ ਮਰਦੇ ਨੇ, ਬਟ ਇਹ ਜਿਹੜਾ ਨੰਬਰ ਹੈਗਾ ਇਹ ਅੰਡਰ ਐਸਟੀਮੇਟਡ ਹੈ।
ਕਿਉਂਕਿ ਕਈਆਂ ਦਾ ਪਤਾ ਹੀ ਨਹੀਂ ਲੱਗਦਾ।
ਹਾਂਜੀ, ਕਈਆਂ ਨੂੰ ਇਹ ਹੈ ਕਿ ਜਿਵੇਂ ਹੁਣ ਕਰੇਟ ਦੀ ਬਾਈਟ ਹੈ, ਉਹ ਚ ਪਤਾ ਹੀ ਨਹੀਂ ਕਿ ਕਰੇਟ ਨੇ ਬਾਈਟ ਕੀਤੀ ਹੈ। ਠੀਕ ਹੈ ਜੀ। ਦੂਸਰੀ ਗੱਲ ਇਹ ਹੈ ਕਿ